ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ ਬਾਬਾ, ਸਤਿ ਸ੍ਰੀ ਅਕਾਲ ਜੀ।
ਇੱਕ ਤਾਂ ਹੱਕ ਬਣਦਾ। ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ? ਤੁਹਾਡੀ ਪੂਰੀ ਟੀਮ ਨੂੰ ਵਧਾਈਆਂ ਭਾਈ, ਬਹੁਤ ਬਹੁਤ
ਤੁਹਾਡੇ ਕਰਕੇ ਹੀ ਆ ਸਾਰਾ ਕੁਝ, ਅਸੀਂ ਤਾਂ ਬਸ ਜੁੜੇ ਆ।
ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਤਾਂ ਇਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨਵਾਦ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ। ਚੱਲ ਸਰਪੰਚ, ਸਰਪੰਚ ਕਾਇਮ ਆ ਕਿ ਮੈਂ ਕਾਇਮ ਆ? ਪੂਰਾ
ਪੂਰਾ ਕਾਇਮ ਆ, ਖੁਸ਼ ਆ ਪੂਰਾ। ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਇਹ ਸਾਡੇ ਭਰਾ ਨਾ ਸਪੈਸ਼ਲ ਪਠਾਨਕੋਟ ਤੋਂ ਆਏ ਨੇ।
ਸਤਿ ਸ੍ਰੀ ਅਕਾਲ। ਹੋਰ ਜੀ ਪਠਾਨਕੋਟ ਵਾਲੇ ਕਿਵੇਂ ਠੀਕ ਆ ਛੋਟੇ ਭਾਈ?
ਹਾਂਜੀ, ਇਹ ਸਾਰੇ ਭਰਾ ਇਹ ਖੂਨਦਾਨ ਕਰਨ ਆਏ ਨੇ ਪਠਾਨਕੋਟ ਤੋਂ।
ਵਾਹ ਵੀ ਵਾਹ, ਇਹੀ ਪਿਆਰ ਆ ਭਰਾਵੋ, ਇਹੀ ਇਨਸਾਨੀਅਤ ਆ ਹਨਾ। ਬਾਕੀ ਚੀਜ਼ਾਂ ਤਾਂ ਸਭ ਹੋਈ ਜਾਂਦੀਆਂ, ਦੁਨੀਆ ਤੇ ਜਿਉਣ ਵਾਲੇ ਤਾਂ ਉਹ ਵੀ ਆ ਜਿਹੜੇ ਆਪਾਂ ਕੀ ਉਹਨਾਂ ਬਾਰੇ ਬੋਲੀਏ ਸ਼ਬਦ, ਪਰ ਆਪਾਂ ਨੂੰ ਬਾਬਾ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਆ ਜਿਹੜਾ ਕਿਸੇ ਦੇ ਲਈ ਕੁਝ ਕਰਨ ਦਾ ਮੌਕਾ ਮਿਲਿਆ। ਤੇ ਵਾਹਿਗੁਰੂ ਤੁਹਾਨੂੰ ਤਾਕਤ ਬਖਸ਼ੇ, ਤੁਸੀਂ ਹੋਰ ਚੰਗੇ ਤਰੀਕੇ ਨਾਲ ਸੇਵਾ ਕਰ ਸਕਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਦੀਆਂ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਭਾਈ ਕਿ manukhta di Sewa sab ton waddi sewa.
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਵੀਰੇ? ਠੀਕ ਠਾਕ ਹੋ ਵੀਰੇ?
ਇਹ ਭਾਈ ਕਨਈਆ ਜੀ ਕਲੱਬ ਤੋਂ ਜੀ ਭੈਣੀ ਰੋਡ ਵਾਲੇ।
ਹਾਂ ਹਾਂ ਜਾਣਦਾ ਵੀਰੇ ਹੁਣ।
ਠੀਕ ਠਾਕ ਹੋ?
ਹਾਂ ਵੀਰੇ ਠੀਕ ਆ, ਸਿਹਤਾਂ
ਭਾਈ
ਠੀਕ ਆ ਪਰਿਵਾਰ?
ਸਿਹਤ ਠੀਕ ਰਹਿੰਦੀ ਹੈ?
ਇਹਨਾਂ ਨੂੰ ਤਾਂ ਬਾਈ ਜੀ ਹੋਣਾ ਤੁਸੀਂ ਜਾਣਦੇ ਹੋ।
ਚੱਲੀ ਜਾਂਦਾ ਬਾਬਾ ਜੀ ਕੰਮ।
ਗੁਰੂ ਸਾਹਿਬ ਕਿਰਪਾ।
ਮੁੜ ਕੇ ਚਲੇ ਗਏ, ਦੁਬਾਰੇ ਆਇਆ ਮੈਂ ਵੀ।
ਅੱਛਾ, ਧੰਨਵਾਦ ਵੀਰੇ, ਧੰਨਵਾਦ।
ਚਲੋ
ਸੋ ਦੁਬਾਰਾ ਫਿਰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵਿਖੇ manukhta di Sewa sab ton waddi sewa ਦੇ ਮੁੱਖ ਸੇਵਾਦਾਰ
ਇੱਥੇ ਲਾ ਰਹੀ ਹੈ।
ਭਾਈ Gurpreet Singh ਮਿੱਟੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਨ।
ਇੱਥੇ ਲਾ ਲਓ, ਕੋਈ ਨਾ।
ਸੋ ਜਿਨ੍ਹਾਂ ਨੇ ਭਾਈ
ਇਹਨੂੰ ਹੱਥ ਨਾ ਪਾਈ, ਕੋਈ ਨਾ।
ਦਰਸ਼ਨ ਕਰਨੇ ਹੋਣ ਉਹ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ।
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭੈਣੇ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਮਾਂ, ਤਕੜੀਆਂ ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਵੀਰੇ। ਨਾ ਵੀਰੇ, ਨਾ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਬੇ, ਸਤਿ ਸ਼੍ਰੀ ਅਕਾਲ। ਹੋਰ ਸਰਪੰਚ ਫਤਿਹ ਬੁਲਾ ਦੇ ਤੁਮ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ ਬੈਠੋ ਉੱਥੇ। ਆ ਗਿਆ, ਆ ਗਿਆ।
ਚਲੋ ਜੀ।
ਮੰਤਰੀ ਬੈਠ ਬਈ, ਚੱਲ।
ਬੈਠੋ ਜੀ, ਬੈਠੋ। ਆ ਜਾਓ ਜੀ ਬਾਈ। ਮੰਤਰੀ ਸਾਹਿਬ, ਤੁਸੀਂ ਇੱਧਰ ਆ ਜਾਓ।
ਆਜੋ ਸਰਪੰਚ ਸਾਹਿਬ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਾ ਦਸਵੰਧ ਯੂਥ ਕਲੱਬ ਲੀਲ੍ਹ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਗੁਰਪ੍ਰੀਤ ਸਿੰਘ ਜੀ ਮਿੰਟੂ, manukhta di Sewa sab ton waddi sewa, ਪਿੰਡ ਹਸਨਪੁਰ ਤੋਂ ਸਾਡੇ ਵਿਚਕਾਰ ਪਹੁੰਚੇ ਨੇ ਤੇ ਉਹਨਾਂ ਦਾ ਇਸ ਨਗਰ ਵਿੱਚ, ਇਸ ਕੈਂਪ ਵਿੱਚ ਪਹੁੰਚਣ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਜਦੋਂ ਅਸੀਂ ਅਪ੍ਰੈਲ ਮਹੀਨੇ ਦੇ ਵਿੱਚ ਬਾਈ ਗੁਰਪ੍ਰੀਤ ਸਿੰਘ ਜੀ ਸੁਪਨਿਆਂ ਦੇ ਘਰ ਗਏ ਸੀ, ਅਸੀਂ ਦੁੱਧ ਦੀ ਪਹਿਲੀ ਸੇਵਾ ਲੈ ਕੇ, ਉਦੋਂ ਅਸੀਂ ਇਹੀ ਚੀਜ਼ ਸਿੱਖੀ ਆ। ਬਾਈ ਜੀ ਨੇ ਸਾਨੂੰ ਇੱਕ ਹੀ ਚੀਜ਼ ਸਮਝਾਈ ਸੀ ਵੀ ਸੇਵਾ ਤੁਹਾਡੇ ਕਰਮਾਂ ਦੀ ਆ, ਜੋ ਇਨਸਾਨ ਕਰਮ ਬੀਜਦਾ ਉਹਦਾ ਫਲ ਮਿਲਣਾ ਜ਼ਰੂਰ ਆ। ਜੇ ਤੁਸੀਂ ਚੰਗਾ ਕਰਮ ਬੀਜੋਗੇ ਤਾਂ ਚੰਗੇ ਜਿਹੜੇ ਫਲ ਆ ਉਹਦੇ ਆਪਣੇ ਆਪ ਹੀ ਤੁਹਾਨੂੰ ਰਿਜ਼ਲਟ ਮਿਲਣੇ ਆ। ਉਸ ਟਾਈਮ ਤੋਂ ਲੈ ਕੇ ਹੁਣ ਤੱਕ ਜਿਹੜੇ 12 ਕੈਂਪ ਨੇ ਸਾਡੇ ਕਲੱਬ ਵੱਲੋਂ ਉੱਥੇ ਸੇਵਾ ਨਿਭਾਈ ਗਈ ਆ ਤੇ ਬਾਈ ਜੀ ਨੇ ਸਾਡਾ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਹਰ ਦਮ, ਹਰ ਪਲ, ਹਰ ਕਦਮ ਨਾਲ ਸਾਡਾ ਸਾਥ ਦਿੱਤਾ ਤੇ ਅਸੀਂ ਉਸ ਚੀਜ਼ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ ਹੁਣਾਂ ਦਾ। ਤੇ ਹੁਣ ਸਾਰੀ ਸੰਗਤ ਨੂੰ ਬੇਨਤੀ ਆ ਕਿ ਬਾਈ ਜੀ ਹੁਣਾਂ ਦੇ ਵਿਚਾਰ ਸਰਵਣ ਕਰੋ ਜੀ। ਬਾਈ ਗੁਰਪ੍ਰੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਾ ਦਸਵੰਧ ਯੂਥ ਕਲੱਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਪਿੰਡ ਲੀਲ੍ਹ ਦੇ ਵਿੱਚ, ਪਹਿਲਾਂ ਤਾਂ ਇਹ ਸ਼ਲਾਘਾ ਦਾ ਭਰਿਆ ਕਦਮ, ਵਧਾਈ ਦੇ ਪਾਤਰ ਨੇ ਵੀਰ, ਕਿਉਂਕਿ ਅੱਜ ਲੋੜ ਆ ਸਾਡੇ ਸਮਾਜ ਦੇ ਵਿੱਚ ਸਾਨੂੰ ਇੱਕ ਦੂਸਰੇ ਦੇ ਨਾਲ ਖੜਨ ਦੀ। ਅੱਜ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਬਣੀ ਹੋਈ ਆ, ਇਲਾਜ ਇੱਕ ਆਮ ਬੰਦਾ ਛੋਟੀ ਮੋਟੀ ਬਿਮਾਰੀ ਦਾ ਜੇ ਕਰਾਉਣ ਵੀ ਤੁਰੇ ਤਾਂ ਸਰਕਾਰੀ ਹਸਪਤਾਲਾਂ 'ਚ ਇਲਾਜ ਮਿਲ ਨਹੀਂ ਰਿਹਾ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਲੱਖਾਂ ਰੁਪਈਆ ਲੱਗ ਜਾਂਦਾ, ਤੇ ਜਿਹਦੇ ਕਰਕੇ ਬਹੁਤ ਸਾਰੇ ਲੋਕ ਆਪਣੀ ਜ਼ਿੰਦਗੀ ਤੋਂ ਹੱਥ ਧੋ ਪਾਉਂਦੇ ਬਹਿੰਦੇ ਨੇ ਤੇ ਜਾਂ ਬਹੁਤ ਸਾਰੇ ਲੋਕ ਆਪਣਾ ਘਰ-ਬਾਰ ਵੇਚ ਬਹਿੰਦੇ ਨੇ ਆਪਦਾ ਇਲਾਜ ਕਰਾਉਣ ਦੇ ਚੱਕਰ 'ਚ। ਤੇ ਇਸ ਕਰਕੇ ਅੱਜ ਅਜੋਕੇ ਸਮੇਂ 'ਚ ਸਾਨੂੰ ਜ਼ਰੂਰਤ ਆ ਵੀ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ ਸਮਾਜ ਦੇ ਵਿੱਚ ਜਿੱਦਾਂ ਦੀਆਂ ਸਮਾਜ ਨੂੰ ਜ਼ਰੂਰਤਾਂ ਹੁੰਦੀਆਂ, ਉਸੇ ਤਰ੍ਹਾਂ ਸਮਾਜ ਦੇ ਜਿਹੜੇ ਸਮਾਜ ਸੇਵੀ ਹੁੰਦੇ ਨੇ, ਜਾਂ ਪਿੰਡ ਪੱਧਰ ਤੇ ਲਾ ਲਓ, ਚਾਹੇ ਪੰਜਾਬ ਪੱਧਰ ਤੇ, ਚਾਹੇ ਡਿਸਟ੍ਰਿਕਟ ਲੈਵਲ ਤੇ ਲਾ ਲਓ, ਚਾਹੇ ਆਪੋ ਆਪਣੇ ਸ਼ਹਿਰਾਂ 'ਚ ਲਾ ਲਓ, ਉਹ ਲੋਕ ਆਪਣਾ ਆਪਣਾ ਫਰਜ਼ ਨਿਭਾਉਂਦੇ ਨੇ। ਨੌਜਵਾਨਾਂ ਨੂੰ ਅੱਗੇ ਆ ਕੇ ਆਪਣੇ ਸਮਾਜ ਦੇ ਵਿੱਚ ਕਿਸੇ ਦੀ ਬਾਂਹ ਫੜਨੀ, ਕਿਸੇ ਨੂੰ ਜੋ ਮਦਦ ਦੇ ਸਕਦੇ ਆ ਉਹ ਕਰਨੀ ਚਾਹੀਦੀ ਹੈ। ਅੱਜ ਇਹ ਸੱਚਾ ਦਸਵੰਧ ਯੂਥ ਕਲੱਬ ਵੱਲੋਂ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ, ਇਹਦੇ ਵਿੱਚ ਜਿੰਨੀਆਂ ਵੀ ਖੂਨ ਦੀਆਂ ਬੋਤਲਾਂ ਯੂਨਿਟ ਨਿਕਲਣਗੇ, 50, 60, 100 ਜੋ ਵੀ, ਇਹ ਉਹਨਾਂ ਲੋੜਵੰਦ ਲੋਕਾਂ ਨੂੰ ਮਿਲਦਾ। ਕਿਉਂਕਿ ਦੀਪਕ ਹਸਪਤਾਲ ਦੇ ਵਿੱਚ ਇਹ ਕੈਂਪ ਜਿੱਥੋਂ ਆਏ ਆ ਟੀਮ ਵਾਲੇ ਲਾਉਣ ਸਾਡੇ ਵੀਰ, ਇਹ ਬੜਾ ਵਧੀਆ ਉਪਰਾਲਾ ਕਰਦੇ ਨੇ ਚੈਰਿਟੀ ਦੇ ਵਿੱਚ। ਅਸੀਂ ਵੀ ਬਲੱਡ ਉੱਥੋਂ ਹੀ ਲੈਂਦੇ ਹਾਂ। ਇਹ ਤੁਹਾਡਾ ਦਿੱਤਾ ਹੋਇਆ ਖੂਨ ਹੋ ਸਕਦਾ manukhta di Sewa ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਕਿਸੇ ਨੂੰ ਮਿਲੇ। ਸਾਡੇ ਕੋਲੇ ਜਿਹੜੇ ਮਰੀਜ਼ ਆਉਂਦੇ ਨੇ, ਤੁਸੀਂ ਦੇਖਦੇ ਹੋ, ਉਹਨਾਂ 'ਚ ਖੂਨ ਦੀ ਮਾਤਰਾ ਇੰਨੀ ਘੱਟ ਹੁੰਦੀ ਆ, ਕਿਸੇ 2 ਗ੍ਰਾਮ, ਕਿਸੇ 3 ਗ੍ਰਾਮ, ਕਿਸੇ 'ਚ 4 ਗ੍ਰਾਮ ਖੂਨ ਹੁੰਦਾ, ਜਿਹੜਾ ਕਿ ਘੱਟੋ ਘੱਟ ਜਿਉਣ ਲਈ ਸਰੀਰ ਦੇ ਵਿੱਚ 7 ਗ੍ਰਾਮ ਖੂਨ ਮਿਨੀਮਮ ਚਾਹੀਦਾ ਔਰ 12 ਤੋਂ 13 ਗ੍ਰਾਮ ਆਪਾਂ ਨੂੰ ਸਰੀਰ 'ਚ ਨਾਰਮਲ ਖੂਨ ਚਾਹੀਦਾ ਹੁੰਦਾ। ਤੇ ਜਿਨ੍ਹਾਂ ਭੈਣਾਂ ਭਰਾਵਾਂ ਨੇ ਅੱਜ ਇੱਥੇ ਖੂਨ ਦਿੱਤਾ, ਉਹਨਾਂ ਦਾ ਗਿਆ ਕੁਛ ਨਹੀਂ, ਉਹ ਤਾਂ 24 ਘੰਟਿਆਂ 'ਚ ਦੁਬਾਰਾ ਫਿਰ ਓਨਾ ਖੂਨ ਬਣ ਜਾਣਾ, ਪਰ ਜਿਹੜਾ ਕਿਸੇ ਨੂੰ ਮਿਲਣਾ ਉਹਦੀ ਜ਼ਿੰਦਗੀ ਬਚ ਜਾਊ। ਤੇ ਬਹੁਤ ਲੋਕ ਨੇ ਜਿਹੜੇ ਸਮੇਂ ਸਿਰ ਖੂਨ ਹੀ ਨਹੀਂ ਅਰੇਂਜ ਕਰ ਪਾਉਂਦੇ, ਬੰਦਿਆਂ ਦੀਆਂ ਜ਼ਿੰਦਗੀਆਂ ਖਤਮ ਹੋ ਜਾਂਦੀਆਂ। ਤਾਂ ਇਸ ਕਰਕੇ ਇਹ ਉਪਰਾਲਾ ਵੀਰ ਉਹਨਾਂ ਦਾ ਸ਼ਲਾਘਾਯੋਗ ਆ। ਇਸ ਕਰਕੇ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਦੇ ਉਪਰਾਲੇ ਕਰੀਏ, ਆਪੋ ਆਪਣੇ ਪਿੰਡ ਹੀ ਸਾਂਭ ਲਈਏ। ਦੇਖੋ, ਅੱਜ ਅਸੀਂ ਕਿਸੇ ਕੱਲ੍ਹ ਨੂੰ ਕਿਸੇ ਕਾਰਨ ਲੀਲ ਪਿੰਡ ਚੋਂ ਅਸੀਂ ਕਿਸੇ ਬਜ਼ੁਰਗ ਨੂੰ ਲੈਣ ਆ ਜਾਈਏ ਇੱਥੇ ਚੱਕਣ ਵੀ ਭਾਈ ਬਾਪੂ ਲਵਾਰਸ ਪਿਆ, ਵੀ ਜਿਹਦਾ ਪਿੰਡ ਦਾ ਹੀ ਬੰਦਾ ਵਾ ਉਹਨੂੰ ਕੋਈ ਸਾਂਭਦਾ ਨਹੀਂ, ਜਾਂ ਕੋਈ ਨੌਜਵਾਨ ਆ, ਮਤਲਬ ਕਿੱਡੀ ਦੁੱਖ ਦੀ ਸ਼ਰਮ ਦੀ ਗੱਲ ਹੁੰਦੀ ਆ ਉਸ ਪਿੰਡ ਵਾਸਤੇ ਜਿੱਥੋਂ ਇੱਕ ਬੰਦਾ ਪਿੰਡ ਦਾ ਹੀ ਕੋਈ ਲਵਾਰਸ ਕਹਿ ਕੇ ਲੈ ਕੇ ਜਾਣਾ ਪੈਂਦਾ ਸਾਨੂੰ। ਸਾਨੂੰ ਵੀ ਸ਼ਰਮ ਆਉਂਦੀ ਆ ਜਦੋਂ ਅਸੀਂ ਉਸ ਪਿੰਡ ਚੋਂ ਕਿਸੇ ਨੂੰ ਲੈ ਕੇ ਆਉਂਦੇ ਹਾਂ ਜਾ ਕੇ। ਪਰ ਜੇ ਇਸ ਤਰ੍ਹਾਂ ਦੇ ਉਪਰਾਲੇ ਜਿਵੇਂ ਨੌਜਵਾਨ ਕਰ ਰਹੇ ਆ, ਕਿਹੜਾ ਬੰਦਾ ਇਸ ਤਰ੍ਹਾਂ ਦਾ ਹੋਊ ਜਿਹਨੂੰ ਪਿੰਡ ਦੇ ਵਿੱਚ ਮਦਦ ਨਹੀਂ ਮਿਲੂਗੀ? ਆਪਾਂ ਆਪਦਾ ਆਪਦਾ ਪਿੰਡ ਹੀ ਸਾਂਭ ਲਈਏ ਵੀ ਉੱਥੇ ਘੱਟੋ ਘੱਟ ਕੱਲ੍ਹ ਨੂੰ ਕਿਸੇ ਬਾਹਰਲੀ ਸੰਸਥਾ ਨੂੰ ਆ ਕੇ ਦਖਲ ਨਾ ਦੇਣਾ ਪਵੇ। ਇਹ ਆਸ਼ਰਮ ਸਾਡੇ ਪੰਜਾਬ ਦੇ ਵਿੱਚ ਜਿਹੜੇ ਖੁੱਲ੍ਹ ਰਹੇ ਆ, ਇਹ ਸਾਡੇ ਵਾਸਤੇ ਕੋਈ ਬਾਹਲੀ ਚੰਗੀ ਗੱਲ ਨਹੀਂ। ਇਹ ਸਾਡੇ ਪੰਜਾਬ ਦੇ ਮੱਥੇ ਤੇ ਬਦਨੁਮਾ ਦਾਗ ਆ ਵੀ ਅੱਜ ਉਸ ਪੰਜਾਬ 'ਚ ਆਸ਼ਰਮ ਖੁੱਲ੍ਹ ਰਹੇ ਨੇ ਜਿਹੜਾ ਅੰਨਦਾਤਾ ਕਹਾਉਂਦਾ ਸੀ, ਜਿਹੜਾ ਪੂਰੇ ਦੇਸ਼ ਨੂੰ ਰੋਟੀ ਦਿੰਦਾ ਸੀ, ਅੱਜ ਉੱਥੇ ਕੋਈ ਰੋਟੀ ਤੋਂ ਭੁੱਖਾ ਸੌਂਦਾ। ਅੱਜ ਉੱਥੇ ਕੋਈ ਲਵਾਰਸ ਆ ਜਿਹੜਾ ਲਵਾਰਸਾਂ ਨੂੰ ਸਹਾਰਾ ਦਿੰਦਾ ਸੀ, ਜਿਹੜਾ ਯੂਪੀ, ਬਿਹਾਰ, ਅਸਾਮ ਤੋਂ ਲੋਕ ਕੋਈ ਮੰਦਬੁੱਧੀ, ਕੋਈ ਇਹੋ ਜਿਹਾ ਬੰਦਾ ਹੁੰਦਾ ਸੀ ਜਿਹਨੂੰ ਕੋਈ ਸਾਂਭਦਾ ਨਹੀਂ ਸੀ, ਉਹਨੂੰ ਪੰਜਾਬ ਪਹੁੰਚਦਾ ਕਰ ਦਿੰਦੇ ਵੀ ਚੱਲ ਇੱਥੋਂ ਆਪੇ ਰੋਟੀ ਮਿਲ ਜਾਊ, ਕੋਈ ਭੁੱਖਾ ਨਹੀਂ ਸੀ ਸੌਂਦਾ। ਤੇ ਅੱਜ ਜੇ ਇਸ ਤਰ੍ਹਾਂ ਦੇ ਆਸ਼ਰਮ ਬਣ ਰਹੇ ਨੇ, ਸਾਡੇ ਵਰਗੇ ਕਲਯੁਗੀ ਪਾਪੀ ਚੋਰ ਉਚੱਕੇ ਸਮਾਜ ਸੇਵੀ ਬਣ ਰਹੇ ਨੇ, ਤਾਂ ਇਹ ਕਿਤੇ ਨਾ ਕਿਤੇ ਫੇਲੀਅਰ ਆ ਸਾਡੇ ਸਮਾਜਿਕ ਢਾਂਚੇ ਦਾ। ਹੁਣ ਤਾਂ ਭਾਈ ਸਮਾਜ ਭਲਾਈ ਦੇ ਕੰਮ ਜਿੰਨੇ ਵੀ ਆਪਾਂ ਕਰ ਸਕਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕਰਨੇ ਚਾਹੀਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਪਿੰਡ ਦੇ ਜਿੰਨੇ ਵੀ ਨੌਜਵਾਨ ਵੀਰ ਇਹ ਸੰਸਥਾ ਨਾਲ, ਇਹ ਸੇਵਾ ਨਾਲ ਜੁੜ ਕੇ ਇਹ ਸੱਚਾ ਦਸਵੰਧ ਯੂਥ ਕਲੱਬ ਕੰਮ ਕਰ ਰਹੀ ਆ, ਇਹਨੂੰ ਸਾਰੇ ਜਾਣੇ ਰਲ ਕੇ ਸਪੋਰਟ ਕਰੋ, ਐਪਰੀਸ਼ੀਏਟ ਕਰੀਏ, ਤਾਂ ਜੋ ਇਹਨਾਂ ਮੁੰਡਿਆਂ ਦੀ ਪਿੱਠ ਥਾਪੜੀਏ, ਇਹਨਾਂ ਨੂੰ ਹੌਸਲਾ ਮਿਲੇ, ਇਹਨਾਂ ਨੌਜਵਾਨਾਂ ਦਾ ਸਾਥ ਦਈਏ, ਇਸ ਸੰਸਥਾ ਨੂੰ ਹੋਰ ਅੱਗੇ ਲੈ ਕੇ ਜਾਣ 'ਚ ਸਾਰੇ ਸਹਾਈ ਹੋਈਏ। ਆਪਾਂ ਰਲ ਮਿਲ ਕੇ ਆਪੋ ਆਪਣੇ ਨਗਰਾਂ ਦੇ ਵਿੱਚ ਇਦਾਂ ਦੇ ਉਪਰਾਲੇ ਕਰੀਏ ਵੀ ਆਪੋ ਆਪਣੇ ਪਿੰਡਾਂ ਦੇ ਲੋਕਾਂ ਨੂੰ ਆਪਾਂ ਮਦਦ ਦੇ ਸਕੀਏ। ਬਹੁਤ ਬਹੁਤ ਧੰਨਵਾਦ ਛੋਟੇ ਵੀਰ, ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਭੈਣ ਜੀ ਦਾ ਸਾਡੀ ਦਾ। ਇੱਥੇ ਸਾਡੀ ਬੜੀ ਇੱਕ ਹੋਣਹਾਰ ਸਰਪੰਚ ਆ ਭੈਣ ਸਾਡੀ, ਪਰਮਾਤਮਾ ਉਹਨੂੰ ਮਿਹਰ ਕਰੇ, ਹੋਰ ਇਸੇ ਤਰ੍ਹਾਂ ਅੱਗੇ ਵੱਧ ਕੇ ਕੰਮ ਕਰਨ ਦਾ ਮੌਕਾ ਬਖਸ਼ੇ ਵਾਹਿਗੁਰੂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਨੂੰ ਪਾ ਦੇ, ਬਾਬਾ ਜੀ ਦੇ ਪਾ ਦੇ, ਸਾਡੇ ਸਰਪੰਚ ਦੇ ਪਾ ਦੇ, ਸਰਪੰਚ ਦੇ ਪਾ ਦੇ ਬਸ।
ਪਰਮਾਤਮਾ ਉੱਪਰ ਹੋ ਕੇ ਸਾਡੇ ਤੋਂ ਲੈਂਦੇ ਰਹਿਣ। ਤੇ ਬਾਈ ਜੀ ਹੁਣੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਆ ਇੱਕੋ ਹੀ ਥਾਂ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਠੀਕ ਹੈ ਵੀਰੇ, ਬਹੁਤ ਤੁਹਾਨੂੰ ਵਧਾਈਆਂ, ਬਹੁਤ ਬਹੁਤ ਮੁਬਾਰਕਾਂ, ਜਿਉਂਦੇ ਵਸਦੇ ਰਹੋ, ਇਸੇ ਤਰ੍ਹਾਂ ਸੇਵਾ ਕਰਦੇ ਰਹੋ, ਅਸੀਂ ਤੁਹਾਡੇ ਨਾਲ ਆ। ਤੁਸੀਂ ਵੀ ਜਿਹੜੀ ਸੇਵਾ ਸਾਡੇ ਨਾਲ ਉੱਥੇ ਆ ਕੇ ਕਰਾਉਂਦੇ ਹੋ, ਤੁਹਾਡਾ ਧੰਨਵਾਦ ਆ ਬਹੁਤ ਬਹੁਤ। ਬਈ ਤੁਸੀਂ ਬਲੱਡ ਦੇ ਰਹੇ ਹੋ ਯਾਰ, ਤੁਹਾਡੇ ਵਰਗੇ ਭਰਾਵਾਂ ਦੀ ਲੋੜ ਆ। ਦੇਖੋ ਕਿੱਡੀ ਵਧੀਆ ਗੱਲ ਆ, ਵੀਰਾ ਅਪਾਹਜ ਆ ਲੱਤਾਂ ਤੋਂ ਤੇ ਆਪਦੀ ਸਕੂਟਰੀ ਤੇ ਆਇਆ ਬਲੱਡ ਦੇਣ ਵਾਸਤੇ, ਤੇ ਵੀਰੇ ਨੇ ਇਹ ਖੂਨਦਾਨ ਕੀਤਾ। ਵੀਰੇ ਦੇ ਸਵਰਨ ਸਿੰਘ ਆ ਬਾਈ ਨਾ, ਸਵਰਨ ਸਿੰਘ ਸਨ ਆਫ ਰਣਜੀਤ ਸਿੰਘ। ਤੇ ਐਸੇ ਲੋਕਾਂ ਨੂੰ ਸਲਾਮ ਆ ਸਾਡਾ। ਇਹਨਾਂ ਦੇ ਜਜ਼ਬਾਤ ਦੇਖੋ, ਖੁਦ ਬਾਈ ਅਜੇ ਫੌੜੀਆਂ ਨਾਲ ਤੁਰਦਾ ਵਾ ਤੇ ਦੋਨੇ ਲੱਤਾਂ ਕੰਮ ਨਹੀਂ ਕਰਦੀਆਂ ਗੀਆਂ, ਤੇ ਕਿਸੇ ਦੀ ਜਾਨ ਬਚਾਉਣ ਲਈ ਆਇਆ, ਖੂਨਦਾਨ ਕਰਨ ਆਇਆ ਬਾਈ। ਧੰਨਵਾਦ ਸਵਰਨ ਸਿੰਘ, ਜਿਉਂਦਾ ਵਸਦਾ ਰਹੇ ਬਾਈ, ਚੜ੍ਹਦੀ ਕਲਾ ਬਖਸ਼ੇ ਤੈਨੂੰ।